ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ ਗੱਗੇ, ਵਾਰੀ ਆ ਗਈ ਅੱਜ ਆਪਣੀ। ਇਹ ਬੰਦੇ ਹੋਲੀ ਕਰਕੇ, ਹੋਲੀ ਪਰਸੋਂ ਦੀ ਹੈਂ, ਹਾਂ ਹੋਲੀ ਪਰਸੋਂ ਦੀ, ਕੱਲ ਦਾ ਦਿਨ ਵੀ ਲੰਘ ਗਿਆ, ਅੱਜ ਵੀ ਪਏ ਆ, ਹੁਣ ਆਏ ਆ ਵਿਚਾਰੇ ਦੋ ਜਣੇ।
ਹੂੰ ਸੀ ਵੀ ਸੀ ਵੀ ਨਹੀਂ ਕਰ ਦੇਣਾ ਅੱਜ ਤਾਂ ਇਹ ਚੁੱਪ ਆ। ਹੂੰ ਕੱਲ ਹੀ ਮੈਂ ਦੇਖਿਆ ਵੀਹ ਵੀਹ ਕਰੀਏ ਮੋਟਰ ਵੀ ਨੇ
ਹਾਂ ਕੱਲ ਦਸ ਪੀ ਕੇ ਬੋਤਲਾਂ।
ਚੌਦਾਂ ਵੀਰਾਂ ਦੀ ਉੱਥੇ ਪਈਆਂ ਮੋਟਰ ਪਾ। ਦਸ ਤਾਂ ਉਹ ਕਿਹਾ ਨਾ ਤੁਹਾਨੂੰ, ਮੈਂ ਗਿਣ ਕੇ ਚੌਦਾਂ ਪੰਦਰਾਂ ਵੀਰਾਂ ਕੌਣ ਪੀ ਗਿਆ ਉਰੇ।
ਹਾਂ ਬਾਜੀ ਬਸ ਇਹ ਤੇਰਾਂ ਹਜ਼ਾਰ ਪਤਾ ਦਾ ਖਰਚਾ ਹੋ ਗਿਆ ਹੈ, ਇੱਕੀ ਹਜ਼ਾਰ ਦਾ ਇਹ ਗੰਨਾ ਖਰਾਬ ਕਰ ਗਏ, ਤਿੰਨ ਸੌ ਕੁਇੰਟਲ ਇਹਨਾਂ ਨੇ ਗੰਨਾ ਖਰਾਬ ਕਰ ਲਿਆ।
ਹਾਂ ਹਾਂ ਕਾਹਦੇ ਤਿੰਨ ਤਿੰਨ ਦਿਨ ਚ?
ਤਿੰਨ ਦਿਨ ਹੋ ਗਏ ਪਏ ਨੂੰ, ਜੇ ਸੌ ਵੀ ਛਿੱਲਦੇ ਆ ਮੰਨ ਲਾ, ਇੱਕੀ ਵੀਹ ਇੱਕੀ ਹਜ਼ਾਰ ਦਾ ਗੰਨਾ ਹੋ ਗਿਆ, ਸੌ ਇੱਕ ਸੌ ਦਸ ਛਿੱਲਦੇ ਆ ਜੇ ਇੱਕੀ ਹਜ਼ਾਰ ਉਹ ਤੇਰਾਂ ਪਾ ਲਾ ਰੁਪਈਆ, ਪੈਂਤੀ ਹਜ਼ਾਰ ਹੋਲੀ ਚ ਫਸ ਗਿਆ ਇਹਨਾਂ ਦਾ, ਹੋਲੀ ਪੈਂਤੀ ਹਜ਼ਾਰ ਚ ਪੈ ਗਈ ਇਹਨੂੰ।
ਅੱਛਾ। ਹੂੰ
ਹੁਣ ਲਾਉਣੇ ਆ ਸਾਫ ਮੋਟਾ ਮੋਟਾ ਜਿਹਾ, ਇਹ ਤਾਂ ਕਹਿੰਦੇ ਘਾਟੇ ਚ ਚਲੇ ਗਏ ਕੰਮ।
ਗੰਨਾ ਲੇਟ ਹੋ ਗਿਆ ਬਹੁਤ, ਵਿੱਚ ਗੰਨਾ ਚ ਗੰਨਾ ਖੜਿਆ ਹੁਣ।
ਗੰਨਾ ਆ ਦਿੱਤਾ ਕਿਹੜਾ ਜੰਮਿਆ।
ਉਹ ਕਹਿੰਦਾ ਗੰਨੇ ਚ ਕਹਿੰਦਾ ਮੈਂ ਬਹੁਤ
ਹਾਂ ਆਹ ਦੇਖ, ਆਹ ਦੇਖ ਕਿੱਕਣਾ ਜੰਮਿਆ। ਆਹ ਦੇਖੀ, ਆ ਇਹਦੇ ਨਾਲ ਵੀ ਆ ਜੰਮਣਾ ਅੱਗੇ।
ਵਿੱਚ ਬਣਾ ਹੋਣਾ ਗੰਨਾ ਦਾ ਹੁਣ ਤੇਰੇ ਦਾ।
ਨਾ ਨਾ ਇਹਦੇ ਨਾਲੋਂ ਜ਼ਿਆਦਾ ਜੰਮਣਾ ਉਹ। ਹਾਂ ਠੀਕ ਆ,
ਉਤਰੀ ਆ
ਉਤਰੀ।
ਕਿ ਨਸ਼ੇ ਚ ਹਲੇ?
ਉਹ ਨਹੀਂ ਠੀਕ ਲੱਗਦਾ।
ਬੀਅਰ ਲੈ ਕੇ ਆਵਾਂ? ਹਾਂ
ਅੱਛਾ ਹਾਂ
ਮੋਟਰ 'ਤੇ ਗਿਆ ਮੈਂ ਸਵੇਰੇ, ਲਾਈਨ ਚ ਲੱਗੀ ਵੀਰਾਂ ਚੌਦਾਂ ਪੰਦਰਾਂ।
ਹਾਂ ਇਹ ਠੇਕਾ ਹੁੰਦਾ
ਮੈਂ ਮੈਂ ਕਿਹਾ ਰਾਤ ਇੰਨੀ ਵੀਰਾਂ ਕਿਹਨੇ ਪੀਤੀ ਆ? ਕਹਿੰਦਾ ਭਈਏ ਫੇਰ ਲੱਗੇ ਵੇ ਤੇ।
ਯਾਰ। ਇਹਨਾਂ ਨੇ ਆ ਜੂਰੀ ਵਾਲਾ ਟੋਟਾ ਮੂੰਹ ਬੰਨਵਾ ਕਰਤਾ ਖਾਲੀ ਜਾਂਦਾ ਆ, ਪੁੱਛ ਲਾ ਦਰਖਤ ਤੇ ਰੱਖਿਆ ਪਿਆ।
ਉਹ ਲਖੀ ਸੀ, ਕਹਿੰਦਾ ਕਹਿੰਦਾ ਸਾਲੇ ਕਹਿੰਦਾ ਦੇਸੀ ਦੀ ਪੇਟੀ ਅੰਗਰੇਜ਼ੀ ਦੀ ਪੇਟੀ ਚੱਕੀ ਫਿਰਦੇ।
ਹਾਂ ਹਾਂ
ਫਿਰ ਖਾਣ ਨੂੰ ਮੁਰਗਾ ਅਲੱਗ ਬਣਿਆ ਵਾ, ਬੱਕਰਾ ਅਲੱਗ।
ਹਾਂ ਹਾਂ ਬੱਕਰਾ ਲੱਗ। ਹਾਂ
ਅਰ ਮੁਰਗਾ ਖਾ ਕੇ ਨਾ ਮੈਂ ਕਾਹਨੂੰ ਕਹਿੰਦਾ ਇਹ ਗੱਲ ਮੈਂ ਬਾਈ ਆਪਾਂ ਕਹਿੰਦੇ ਵੀ ਚੀਜ਼ ਹੈ।
ਮੈਂ ਤਾਂ ਉਹਨੂੰ ਪਤਾ ਹੋਊ। ਉਹ ਠੀਕ ਤਾਂ, ਉਹ ਠੀਕ ਤਾਂ ਉਹ ਇੰਜ ਭੜ ਕੇ ਫਿਰਦੇ ਇਹ ਵੀ।
ਚਾਚਾ ਕਹਿੰਦਾ ਪਾ ਪਾਲਟੂ ਗਿਆ ਰਾਤ ਨੂੰ ਸਾਰੇ ਟਾਇਟ ਹੋਈ ਪਏ, ਕਹਿੰਦਾ ਰੋਟੀ ਨਹੀਂ ਖਾਣ ਨੂੰ।
ਹਾਂ ਹਾਂ ਪਾਲਟੂ ਦੇ ਤਾਂ ਭਾਂਡੇ ਮੂੰਹ ਤੇ ਮਾਰੇ ਪਏ।
ਆ ਘਰ ਤੇ ਰੋਟੀ ਲੈ ਕੇ ਆ ਕੇ ਵਾਪਸ।
ਹਾਂ ਉਹ ਤਾਂ ਦਿਖਦਾ ਹੀ ਤਾਂ।
ਉਹਦਾ ਵੀ ਐ ਹੁੰਦਾ ਕਿ ਬਾਈ ਇੱਕ ਤਿਉਹਾਰ ਰਹਿਣਾ ਚਾਹੀਦਾ, ਇਹੋ ਜਿਹੀ ਗੱਲ ਨਹੀਂ, ਇੱਕ ਤਿਉਹਾਰ ਵਧੀਆ ਮਨਾਉਣਾ ਚਾਹੀਦਾ।
ਉਹ ਨਹੀਂ ਇੰਨਾ ਵੀ ਨਹੀਂ ਮਿਲਾਉਣਾ ਚਾਹੀਦਾ।
ਉਹ ਨਹੀਂ ਚੱਲਣ ਦੇ, ਫੇਰ ਮੁੜ ਕੇ ਕਿਆ ਮਨਾਉਂਦੇ ਨਾ ਦੀਵਾਲੀ ਨਾ ਕੁਛ, ਚੁੱਪ ਚਾਪ ਕੱਢਦੇ ਸਭ ਕੁਛ।
ਇਹਨਾਂ ਦੀ ਤਾਂ ਸਦਾ ਦੀਵਾਲੀ ਉਹ ਕੰਮ ਆ, ਸਦਾ ਦੀਵਾਲੀ ਹੈ ਨਾ ਉਹਨੂੰ, ਇਹ ਰੋਜ਼ ਇਹ ਮੀਟ ਖਾਂਦੇ, ਰੋਜ਼ ਪੈਗ ਲਾਉਂਦੇ ਸ਼ਾਮ ਨੂੰ।
ਅੱਛਾ ਜੀ, ਫੇਰ ਤਾਂ ਦੀਵਾਲੀ ਦਾ ਕੰਮ ਆ।
ਹਾਂ ਲੰਬੜਦਾਰ ਰੋਜ਼ ਦੱਸਦਾ ਤਾਂ, ਕਹਿੰਦਾ ਅੱਗੇ ਹੁੰਦਾ ਤਾਂ ਵੀ ਦੀਵਾਲੀ ਨੂੰ ਬਣਾਇਆ, ਕਹਿੰਦਾ ਹੁਣ ਰੋਜ਼ ਖਾ ਰੋਜ਼ ਬਣਾਉਂਦੇ ਆ, ਸਾਨੂੰ ਤਾਂ ਰੋਜ਼ ਹੋਲੀ ਆ।
ਹੂੰ
ਨੋ ਬਾਬਾ ਰੰਗੇ ਨਹੀਂ ਲਾਉਂਦੇ ਰੋਜ਼, ਫਿਰ ਦੇਖ ਲੈ।
ਹੂੰ ਰੰਗਪੁਰ ਦਾ ਖਰਚਾ ਨਹੀਂ ਆਉਂਦਾ ਕੋਈ, ਖਰਚਾ ਹੀ ਸਮਾ ਪਾਉਂਦਾ।
ਹਾਂ ਲੈ, ਇਹ ਚੀਜ਼ ਵੱਜਦੀ ਆ ਹੁਣ, ਇਹ ਚੀਜ਼ ਵੱਜਦੀ ਆ ਹੁਣ।
ਪੰਜਾਹ ਗਿਆ ਕੰਮ ਸਾਰਾ, ਸੀਜ਼ਨ ਦਾ ਕੰਮ ਖਤਮ,
पचास हजार गए हो दो तीन रोज में।
ਸੀਜ਼ਨ ਖਤਮ ਹੋ ਗਿਆ। ਦੋ ਤਿੰਨ ਰੋਜ਼ ਮੈਂ ਪੰਜਾਹ ਹਜ਼ਾਰ ਗਿਆ ਬਾਈ, ਗਿਆ ਹੁਣ
ਹਾਂ, ਪੈਂਤੀ ਉਹ ਪੈਂਤੀ ਹਜ਼ਾਰ ਤਾਂ ਮੈਂ ਲਾਇਆ ਮੋਟਾ ਮੋਟਾ ਜਿਹਾ, ਪੰਜਾਹ ਹਜ਼ਾਰ ਗਿਆ ਹੁਣ।
ਗਿਆ ਹੋਣਾ ਪਿਆ ਯਾਰ।
ਹਜੇ ਇਹਨੂੰ ਹੌਲੀ ਹੌਲੀ ਯਾਦ ਵੀ ਆਉਣੇ ਆ। ਜਦ ਜਦ ਕਿ ਇਹ ਦੋ ਸੌ ਕੁਇੰਟਲ ਛਿਲਦੇ ਆ, ਮੈਂ ਸੌ ਦੀ ਐਵਰੇਜ ਲਾਈ ਤੀ, ਆਪੇ ਪੰਜਾਹ ਹਜ਼ਾਰ ਗਿਆ ਅੱਗੇ।
ਹੂੰ
ਬਾਰਾਂ ਬੰਦੇ ਆ, ਸੌ ਥੋੜੀ ਛਿੱਲੂਗਾ ਮੈਂ, ਸੌ ਦੇ ਹਿਸਾਬ ਨੂੰ ਲਾਇਆ।
ਬਾਰਾਂ ਬੰਦੇ ਆ, ਦਿਹਾੜੀ ਮੈਂ ਸੌ ਕੱਢੂੰਗੇ
ਦੋ ਸੌ ਛਿਲਦੇ ਆ ਇਹ।
ਤੇ ਸੌ ਲਾ ਤਿੰਨ ਦਿਨ ਤਿੰਨ ਸੌ ਹੋ ਗਿਆ ਫਿਰ।
ਹਾਂ, ਇੱਕੀ ਹਜ਼ਾਰ ਦਾ ਹੋ ਗਿਆ। ਸੱਤਰ ਨੂੰ ਲਾ ਲਾ ਤੂੰ ਮੋਟਾ ਜਿਹਾ ਹਿਸਾਬ, ਜੇ ਇੱਕ ਸੌ ਦਸ ਦਸ ਵੀ ਕਰਦੇ ਆ ਇਹ, ਸੱਤਰ ਦੇ ਹਿਸਾਬ ਨੂੰ ਲਾ ਲਾ ਸੌ, ਇੱਕੀ ਹਜ਼ਾਰ ਤਾਂ ਹੀ ਹੋ ਗਿਆ ਜੇ ਸੌ ਛਿਲਦੇ ਆ।
ਆਹੋ ਇੱਕੀ ਹਜ਼ਾਰ ਹੋ ਗਿਆ।
ਤਿੰਨ ਸੌ ਲੱਸੀਆਂ ਪੀਤੀਆਂ ਕਹਿੰਦਾ ਹੁਣ ਤਾਂ ਮਾੜਾ ਜਿਹਾ ਕ- ਹੋਇਆ ਕੈੜੇ ਪਰ
ਇਹ ਤਾਂ ਅੱਜ ਵੀ ਸਪੀਡ ਨਹੀਂ ਹੈਗੀ, ਹੱਥ ਹੌਲੀ ਚੱਲਦਾ। ਇਹਦਾ ਕੱਲ ਤੱਕ ਬਣੂਗੀ ਇਹ ਮੋਮੈਂਟਮ, ਕੱਲ ਤੱਕ ਇਹਨਾਂ ਦਿਮਾਗ 'ਚ ਦਿਮਾਗ 'ਚ ਜਾਣਾ ਇਹਨਾਂ ਵੀ ਲਾਸ ਹੋਇਆ ਸਾਨੂੰ।
ਜਮਾਂ ਹੀ ਆਉਂਦੇ ਆਉਂਦੇ ਦੋ ਗੰਨੇ ਵੱਢ ਕੇ ਉਹ ਸੀ ਜਾਂਦਾ।
ਉਹ ਕੋਈ ਨਾ ਕੋਈ ਨਾ ਆਰਾਮ ਕਰ ਚਲੋ।
ਹੌਲੀ ਹੌਲੀ ਗੇੜਾ ਬਣੂਗਾ ਤੁਹਾਡਾ।
ਹੋਲੀ ਹੋਲੀ ਰੇਸ ਪਕੜੇਗਾ।
ਹਾਂ, ਲੀਵਰ ਦੀ ਤਾਂ ਤੁਸੀਂ ਐਤੀ ਫੇਰੀ ਪਈ ਆ,
ਲੀਵਰ ਦਾ ਅੱਗੇ ਸਿਮਟੇ ਨਹੀਂ ਭੇਜਦਾ ਕਿਆ ਗੱਲ।
ਲੀਵਰ ਦੇ ਤਾਂ ਪੁੱਟਵਾਤੀ ਤੁਸੀਂ।
ਜਿਹੜੀ ਪੀਤੀ ਲੱਸੀ ਆ ਨਾ ਕਿਤੇ ਹੁਣੀ ਬਚਣੀ ਆ ਉਹ।
ਹਾਂ,
ਪਹਿਲ ਦਾਰੂ ਪੀਤੀ, ਮੀਟ ਖਾਧਾ, ਸਾਰਾ ਬਚਣਾ, ਬਾਅਦ ਚ ਲੱਸੀ ਦੀ ਵਾਰੀ ਆਉਣੀ ਆ।
ਇੱਕ ਤਾਂ ਪਹਿਲਾਂ ਤਾਂ ਉਹਦੇ ਵਿੱਚ ਨੂੰ ਲੰਘੀ ਗਈ ਦਾਰੂ, ਕੱਲ ਤੁਸੀਂ ਉਹਦੇ ਉੱਪਰ ਉਡਵਾਤੀ।
ਕੱਲ ਤਾਂ ਪੁੱਲ ਟੁੱਟਿਆ ਗਿਆ।
ਹਾਂ, ਫਲਾਈ ਕਰਕੇ ਲੱਗੀ ਉਹਦੇ ਉੱਪਰ ਨੂੰ ਦਾਰੂ।
चार चार बियर पी गए थे, चार चार बारह पंद्रह बियर,
ਲੈ ਸੁਣ ਲਾ,
ਕਿੰਨਾ ਕਿੰਨਾ
चार चार बियर पी गए थे
ਰਾਤ
कल सुबह सुबह।
ਕੱਲ ਯਾਰ ਨਿਰਨੇ ਖੁਦ ਖਾਦਾ ਥੋੜੀ, ਨਿਰਨੇ ਕਾਲ ਜੀ ਚੱਲਿਆ ਕੰਮ।
ਬੱਲੇ ਵਧੀਆ ਇੰਜੋਏ ਕਰਿਆ।
एंजॉय किया कि हिम्मत नहीं काम कर रहा है।
ਲੱਗੂਗੇ ਇੱਕ ਦੋ ਦਿਨ ਭਾਈ, ਕੱਲ ਤੱਕ ਲੋਟ ਹੋਣਗੇ ਇਹ।
ਚੱਲ ਕੋਈ ਨਹੀਂ। ਆ
ਅੱਜ ਸੌ ਕੇ ਰਾਤ ਨੂੰ, ਕੱਲ ਫੇਰ ਲੋਟ ਹੋਣਾ ਇਹਨਾਂ।
ਇਹ ਸਵੇਰ ਦੇ ਆਉਣੇ ਵੱਢਣ ਬਾਏ, ਬਸ ਮੜੇ ਪੈਲੀ ਆਏ ਆਏ ਬਸ। ਨਹੀਂ ਅੱਗੇ ਇਹ ਬਾਈ ਬੰਦੇ ਦੀ ਆ ਖਾਸੀਅਤ ਆ, ਇਹ ਲੈ ਕੇ ਨਹੀਂ ਆਉਣੇ ਪੈਂਦੇ, ਇਹ ਲੈ ਕੇ ਨਹੀਂ ਆਉਣੇ ਪੈਂਦੇ, ਜਿੱਥੇ ਮਰਜ਼ੀ ਲੱਗੇ ਹੋਏ ਨਾ ਆਪ ਆ ਜਾਣਾ।
ਹੁਣ ਆਏ ਚਾਰ ਵਜੇ, ਸਾਢੇ ਪੰਜ ਵਜੇ ਆਇਆ ਮੈਂ ਕਹਿੰਦਾ ਹੁਣੇ। ਹਾਂ ਚੱਜ ਦੇ ਨੇ ਕੱਲ ਲੋੜੇ ਲੋਟੇ ਜਾਂਦੇ,
ਅੱਜ ਮੈਂ ਇਹਨਾਂ ਨੂੰ ਲੈ ਕੇ ਆਇਆ, ਕਹਿੰਦਾ ਯਾਰ ਤੁਰ ਨਹੀਂ ਹੁੰਦਾ ਸਾਤੇ, ਕਹਿੰਦਾ ਲੈ ਜਾ।
ਕੱਲ ਤੱਕ ਹੋਣੇ ਲੋਟੇ ਜਾਂਦੇ।
ਹੋ ਜਾਣਾ ਹੋ ਜਾਣਾ।
ਬੰਦੇ ਦੋ ਆਏ ਹੈ, ਮੈਂ ਦੋਏ ਬੰਦੇ ਆਏ
ਹਾਂ, ਬਾਕੀ ਉੱਧਰ ਲੱਦਦੇ ਆ
ਨਾ ਤਾਂ ਆਉਂਦੀ ਹੋਈ ਹੋਣੀ।
ਯਾਰ। ਕਿੱਥੇ ਅੱਗੇ ਚਾਰ ਪੰਜ ਬੰਦੇ ਸੌ ਕੁਇੰਟਲ ਲੱਦਦੇ ਆ, ਕਿੱਥੇ ਹੁਣ ਅੱਠ ਜਣੇ ਲੱਗੇ ਹੋਏ ਆ।
ਹੂੰ
ਉਹਨਾਂ ਉਹ ਵੀ ਢਿੱਲੇ 'ਚ ਚੱਲਦੇ ਆ, ਫਿਰ ਜਾ ਕੇ ਆਇਆ ਉਹਨਾਂ ਕੋਲ, ਹੈ ਨਹੀਂ ਗੱਲਬਾਤ। ਇਹ ਤਿੰਨ ਮੋਟਰ ਪਏ ਤੇ ਆਰਾਮ ਨਾਲ।
ਹੋਲੀ ਦਾ ਪ੍ਰਕੋਪ ਭਾਈ।
ਹਾਂ, ਹੁਣ ਉਹਨੇ ਤਿੰਨ ਚਾਰ ਵਾਰ ਦੱਸ ਲਿਆ ਮੈਨੂੰ, ਕਹਿੰਦਾ ਯਾਰ ਪੰਜਾਹ ਹਜ਼ਾਰ ਗਿਆ। ਪਾ ਚੱਲ ਕੋਈ ਨਹੀਂ, ਜਾਂਦੇ ਆਉਂਦੇ।
शरीर दर्द करता है, क्या खाएगा तो सही होगा
ਬੀਅਰ ਹੀ ਪੀਓ।
ना।
ਹਾਂ, ਇਹ ਕਿਹੜਾ ਜ਼ਹਿਰ ਨੂੰ ਜ਼ਹਿਰ ਮਾਰਦੀ ਆ ਹੈ।
सब दर्द कर रहा है,
ਉਹ ਦਾਰੂ ਪੀਓ ਪਰ ਥੋੜੀ ਪੀਓ,
सब दर्द कर रहा है।
ਹੁਣ ਦਾਰੂ ਥੋੜੀ ਪੀਓ,
ਇੱਕ ਅੱਧਾ ਲਾਓ ਪੈਗ
ਥੋੜਾ ਲੈਵਲ ਜੇ ਜਾਊਗਾ ਕੰਮ।
ਰਾਤ ਨੂੰ, ਇੱਕ ਇੱਕ ਲਾ ਕੇ ਸੌਂ ਜਿਓ।
ਇਹ ਇੱਕ ਇੱਕ ਵਾਲੀਆਂ ਨਹੀਂ ਨਾ ਹੈਗੀਆਂ ਨਾ ਸਾਲਾ,
ਤਾਂ ਤੁਸੀਂ ਜੇ ਹੁਣ ਇੱਕ ਗਣਾ ਅੰਦਰ ਨਾ ਹੋਰ ਆਈ ਦੀ ਫਿਰ
ਬੋਤਲ ਨੂੰ ਦੇਖ ਕੇ ਤਾਂ ਟੁੱਟ ਕੇ ਪੈ ਜਾਣਾ।
ਬਾਰਾਂ ਬੰਦੇ ਆ ਤੁਸੀਂ, ਬਾਰਾਂ ਬਾਰਾਂ ਸਰਿੰਜਾਂ ਭਰ ਲੈ ਜਾਓ ਮੋਟਰ ਪਰ ਨੂੰ।
ਉਹ ਤੁਹਾਡੇ ਕੋਲ ਤਾਂ ਬੋਤਲ ਵੀ ਘੱਟਣੀ, ਤੁਹਾਡਾ ਬਹੁਤ ਬੋਤਲਾਂ ਪੀਣੀਆਂ।
ਹਾਂ
ਤੁਸੀਂ ਕਹੋ ਨਾ ਕਹੋ ਅੱਜ ਸੌਂ ਜਾਓ ਬਸ ਜਾ ਕੇ।
सरदार ने जाके बुला के लिया भाई।
ਆਓ ਫਿਰ ਯਾਰ,
ਕੱਲ ਆਪਣਾ ਕੱਲ ਨੂੰ ਸੈੱਟ ਹੋਣਾ ਆਪੇ ਜਾ ਕੇ ਸੌਂ ਜੂਗੇ, ਸੈੱਟ ਹੋਣਾ ਆਪੇ।
ਮੈਨੂੰ ਬਸ ਪੈਰ ਪੂਰ ਪੰਨਾ ਖਾ ਲਿਓ ਅਗੜਾ ਸਾਇਆ ਹੈ ਤਾਂ ਕਿ ਯਾਰ ਟੁੱਟਿਆ ਪਿਆ ਜਮਾਂ ਹੀ ਕੰਮ ਇਹਨਾਂ ਦਾ।
ਹੋਰ ਕਿਆ ਬਾਈ,
ਇਹ ਤਾਂ ਹੁਣ ਇਹਨਾਂ ਨੂੰ ਪੰਜਾਹ ਹਜ਼ਾਰ ਦਿਖਦਾ ਇਹਨਾਂ ਨੂੰ, ਐ ਵੀ ਜੇ ਅਸੀਂ ਅੱਜ ਪਏ ਰਹਿ ਗਏ ਉਹ ਸੱਠ ਹਜ਼ਾਰ ਰੁਪਏ ਰਹਿਣੀ ਸੂਈ।
ਉਹ ਤਾਂ ਪਿਆ ਨਾਲ ਦੇ ਕੁਛ ਨਹੀਂ ਕਰਨਾ ਇਹਨੇ, ਠਾਵਾਂ ਲੱਗੇ ਪਏ ਨੇ ਇੱਕ ਗੰਨਾ ਪੱਟਣੇ ਉਹਦੇ, ਕੱਲਾ ਕੱਲਾ ਗੰਨਾ ਲੈ ਕੇ ਆਉਂਦਾ ਉਹ।
ਹਾਂ
ਆ ਤਾਂ ਤੂੰ ਗਲਤੀ ਕਹਿੰਦਾ, ਸਾਊਂਡ ਦਿੰਦਾ ਵਧੀਆ ਹੁੰਦਾ।
ਘੰਟਾ ਹੋ ਗਿਆ ਆ ਹੁਣ ਪਹੁੰਚੇ ਇੱਕ
ਹਾਂ, ਇਹਨਾਂ ਆ ਤਾਂ ਸਾਊਂਡ ਦਿੰਦਾ ਵਧੀਆ ਹੁੰਦਾ ਇਹਨੂੰ। ਕੱਲ ਨੂੰ ਆਉਂਦਾ ਸਵੇਰੇ ਨਾ,
ਹੈ। ਉਹ ਇਹਦਾ ਲੰਬੜਦਾਰ ਫੋਨ ਕਰੀ ਗਿਆ ਮੈਨੂੰ, ਕਿਹਾ ਤਾਂ ਕਹਿੰਦਾ ਲਿਆ ਉਹਨਾਂ ਨੂੰ। ਹੁਣ ਆਏ ਯਾਰ ਪਾਰਟੀ ਬਾਜੀ ਜੇ ਤਿੰਨ ਪਏ ਤੇ ਉੱਥੇ, ਬਾਕੀ ਲੱਗੇ ਹੋਏ।
ਫਿਰ ਤਾਂ ਉਹ ਗਲਤੀ
ਚੀਜ਼ ਤਾਂ ਉਹਨਾਂ ਦੀ ਵੱਜਦੀ ਪਈ ਸੀ ਵੀ ਥੱਕੇ ਹੋਏ ਆ। ਇੱਕ ਉਹ ਆ ਗਿਆ, ਉਹ ਬਹੁਤ ਨੱਚਿਆ ਤੁਹਾਡੇ ਵਾਲੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ।
ਇੱਕ
ਮੈਂ ਲੱਤਾਂ ਹੋਇਆ ਤਾਂ ਕਹਿੰਦਾ ਸ਼ਾਰਟ ਉਹਦਾ।
ਇਹ ਵੀ ਤਾਂ ਫਿਰ ਉਹ ਕਿਹੜਾ ਗਾਣਾ ਲਾਉਂ ਤੇ ਇਹ ਲਵੰਡੀਆ ਲਵੰਡੀਆ ਲੰਡਨ ਸੇ ਲਾਏਂਗੇ, ਰਾਤ ਭਰ ਡੀਜੇ ਬਜਾਏਂਗੇ।
ਹੂੰ ਹਾਂ ਉਹ ਬਹੁਤ ਨੱਚਦਾ ਤਾ। ਉਹ ਕਿਹੜੇ ਕਿਹੜੇ ਗੀਤ 'ਤੇ ਨੱਚੇ ਫਿਰ ਉਦਣ?
हाँ,
ਕਿਹੜੇ ਕਿਹੜੇ ਗੀਤ 'ਤੇ ਨੱਚੇ?
सारे गाना पर
ਹਾਂ
ਉਹ ਵਾਲਾ ਰਾਤ ਭਰ ਡੀਜੇ ਬਜਾਏਂਗੇ, ਕਿਹੜਾ ਗਾਣਾ ਉਹ?
लौंडिया लंदन से लाएंगे।
ਰਾਤ ਭਰ ਡੀਜੇ ਬਜਾਏਂਗੇ। ਬਾਜਾ ਡੀਜੇ ਹੁਣ ਫਿਰ
ਚੱਲਦਾ ਡੀਜੇ ਹੁਣ ਬਿਨਾਂ ਟਰੈਕਟਰ ਤੋਂ ਹੀ।
ਬਿਨਾਂ ਬਿਜਲੀ ਦੇ ਚੱਲਦਾ ਡੀਜੇ
ਹਾਂ ਉਹ ਔਖਾ, ਮਾੜੀ ਮੋਟੀ ਹੁੰਦੀ ਇੰਨੀ ਨਹੀਂ ਹੁੰਦੀ। ਇਹਦਾ ਹਨੇਰੀ ਠਾ ਰੱਖੀ ਨਾ ਤਿੰਨ ਦਿਨ।
ਤਾਂ ਹੈਗਾ। ਹੁਣ ਤੇਰੀ ਪਰਚੀ ਕਾਹਦਾ?
ਪਰਚੀ ਕੱਲ ਨੂੰ ਆਪਾਂ ਨੇ ਲਈ ਜਾਣੀ।
ਕੱਲ ਸ਼ਾਮ ਤੱਕ ਜਾਊਗੀ ਫਿਰ।
ਹਾਂ ਮੈਨੂੰ ਤਾਂ ਲੱਗਦਾ ਨਹੀਂ ਕੱਲ ਸ਼ਾਮ ਦਾ ਹੈ ਤਾਂ ਨੱਬੇ ਕੁਆਂਟਲ ਆਏ,
ਹੋ ਜਾਣੀ ਨਾ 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 ਛਿੱਲਣੀ ਸ਼ਾਮ ਤੱਕ ਨਾ।
ਨੱਬੇ ਜਾਂ ਪਤਾ ਨਹੀਂ ਸੌ ਹੋ ਜਾਊਗਾ।
ਬੰਦੇ ਜਾ ਕੇ ਤੇਰੇ ਦੋ ਹੋਰ ਛਿੱਲਣੀਆਂ ਨਾ,
ਨਾ ਕੱਲ ਨੂੰ ਆਉਣਾ ਏ, ਕੱਲ ਸੱਤ ਹੋ ਜਾਣੇ।
ਢੇੜਾ ਬਾਣਾ ਤਾਂ ਕੱਲ ਨੂੰ ਵੀ ਰਿਕਵਰੀ ਹੋਣੀ ਆਂਦੀ।
ਹੂੰ ਹਾਂ ਬਾਕੀ ਵੀ ਲੇਟ ਦਾ ਦੇਖ ਕਿੰਨਾ ਫਰਕ ਆ ਗਿਆ ਯਾਰ। ਆ ਜੀ ਦਾ ਆ ਜੱਗੇ ਨੇ ਵੀ ਦੇਖ ਲੈ ਵੱਢਿਆ ਹੋਇਆ ਇੱਧਰ, ਇਹਨਾਂ ਦਾ ਘੱਟ ਫੁੱਟਿਆ ਹੋਇਆ ਆ।
ਹੂੰ
ਲੇਟ ਦਾ ਦੇਖ ਲੈ ਕਿੱਕਣਾ ਸਾਲਾ, ਮੈਂ ਕਹਿੰਦਾ ਪਿਛਲੇ ਵਾਰ ਨਾਲੋਂ ਜ਼ਿਆਦਾ ਹੋ ਜਾਣਾ।
ਉਹ ਬਾਈ ਇਹ ਦੇਖਦਾ ਹੀ ਆ ਫੂਲ ਨਾ ਕਰਨਾ, ਦੂਏ ਸਾਲ ਚ ਘੱਟੇ ਹੁੰਦਾ।
ਅੱਛਾ
ਇੱਕ ਵਾਹ ਪਹਿਲਾਂ ਤਾਂ ਤੈਨੂੰ ਲੱਗਣਾ ਹੀ ਬਹੁਤ ਹੋ ਰਿਹਾ, ਬਹੁਤ ਹੋ ਰਿਹਾ,
ਉੱਪਰ ਜਾ ਕੇ ਇਹਨੇ ਹੋਰ ਕੋ ਬਣ ਜਾਣਾ, ਇਹਦਾ
ਉਹ ਨਹੀਂ ਬਣਨਾ ਨਾ, ਮੋਟਾ ਹੋਣਾ ਘਰ ਫਿਰ ਉੱਥੇ ਸਿੰਗਲ ਸਿੰਗਲ ਰਹਿਣਾ।
ਗਰੋਥ ਨਹੀਂ ਹੋਣੀ ਇਹਦੀ ਉੱਪਰ ਜਾ ਕੇ। ਹੂੰ ਬਾਕੀ ਮੌਸਮ ਵੀ ਦੱਸਿਆ ਵਾ ਖਰਾਬ।
ਯਾਰ ਮੇਰਾ ਫੋਨ ਦੱਸਦਾ ਤੁਹਾਡਾ ਪਤਾ ਨਹੀਂ ਸੀ ਯਾਰ ਨੇ ਅੱਜ ਮਲਕੀਤ ਬਾਈ ਵੀ ਗੱਲ ਪਿਆ ਮੇਰੇ, ਕਹਿੰਦਾ ਅੱਕ ਨੂੰ ਪਾਣੀ ਲਾਉਣਾ ਨਹੀਂ ਅਸੀਂ।
ਹਾਂ
ਮੈਂ ਕਿਹਾ ਮੇਰਾ ਫੋਨ ਦੱਸਦਾ ਹੀ ਨਹੀਂ ਵੀ ਮੀਂਹ ਆ।
ਦੱਸਦਾ ਇੱਧਰ ਇੱਧਰ।
ਰਾਤ ਭਰ ਡੀਜੇ ਬਜਾਏਂਗੇ। ਹਾਂ ਬਦਾ ਡੀਜੇ
ਉਹ ਸਾਈਕਲ ਹੀ ਲੈ ਕੇ ਆਇਆ ਤੈਨੂੰ,
हाँ जी, चलते नहीं क्या?
ਚੱਲਦਾ ਨਹੀਂ।
ਛੁੱਟੀ ਆਈ।
ਸਾਈਕਲ ਨਹੀਂ ਚੱਲਦਾ ਕਹਿੰਦੇ।
ਤਾਂ ਕਿਤੇ ਨਹੀਂ ਹੋ ਜਾਣਾ।
ਹੈਂ, ਹੋ ਜਾਂਦਾ।
ਕੱਲ ਤੱਕ ਆਉਣਾ ਭਾਈ, ਲੋਟ ਜਾਣਾ।
ਹਾਂ, ਬਾਕੀ ਦੇਖਦੇ ਆ ਕੱਲ ਤੱਕ ਛੱਟ ਇਹਨਾਂ ਦੀ। ਕੱਲ ਤੋਂ ਕਰੂੰਗੇ ਬੱਗੇ, ਕੱਲ ਦੀ ਪਰਚੀ ਆ, ਆਪਾਂ ਡੇਟ ਕੱਲ ਦੀ ਰਹੀ ਹੋਈ ਹੈ।
ਕੱਲ ਤਾਂ ਕਰਨਾ ਹੀ ਪੈਣਾ ਫਿਰ। ਕੀ ਕਹਿੰਦੇ ਹੋਲੀ ਬਹੁਤ ਖੇਲੀ ਹੈ ਇਹਨਾਂ ਨੇ ਵੀ।
ਕਿਹਨਾਂ ਨੇ? ਹਾਂ, ਉਧਰ ਮੈਂ ਨਹਾ ਲਿਆ, ਇਹ ਆ ਗਏ।
ਹੈਂ,
ਬਸ ਫਿਰ ਕਿਆ ਤਾਂ।
ਭੌਗਾ ਪਾਇਆ ਮੈਂ ਹੁਣ ਐਨ।
ਹਾਂ, ਟਰੈਕਟਰ ਤਾਂ ਇਹਨਾਂ ਕੋਲ।
ਲੈ
ਹਾਂ।
ਹੋਲੀ ਵਾਲੇ ਮਲਕੀਤ ਸੀ ਭਾਈ ਚੱਲੀ ਮਲਕੀਤ ਸੀ ਕਿੱਧਰ ਟਰੈਕਟਰ ਲੈ ਕੇ?
ਹੈਂ, ਲੰਘ ਗਿਆ ਇੱਧਰ ਨੂੰ। ਹਾਂ, ਦੱਬਿਆ ਪਿਆ ਪੁੱਤ।
ਹਾਂ ਹਾਂ, ਸਪਰੇਅ ਵੀ ਕਰਤੀ, ਪੈਪ ਵੀ ਦਬਾਤਾ, ਪੈਪ ਦਾ ਜਿਹੜਾ ਨੁਕਸਾਨ ਹੋਇਆ ਤਾਂ ਕਰਤਾ।
ਅੱਛਾ, ਹਰਸ਼ਵੀਰ ਉੱਥੀ ਆ।
ਉਹ ਕਰਦਾ ਵਾਲੇ ਇੱਕ ਦੋ ਪੰਪ ਰਹਿੰਦਾ।
ਕਬ ਕਰੀ ਆ? ਮੱਕੀ ਪਰ ਨਾਲੇ ਰੇਹ ਪਾਇਆ ਤਾ ਉਦਣ।
ਮੱਕੀ ਪਰ ਰੇਹ ਪਾ ਕੇ ਪਾਣੀ ਵੀ ਲਾਤਾ ਇੱਕ, ਹੁਣ ਕੱਖ ਕੱਖ ਹੋ ਗਿਆ।
ਹੁਣੀ ਚਲਾ ਦੂੰ। ਅੱਛਾ, ਕੱਖ ਦੀ ਕਰੀ ਆ।
ਕੱਖ ਦੀ ਕਰੀ
ਆਹੋ, ਇੰਨੇ ਪਾਣੀ ਲੱਗ ਲਿਓ, ਕੱਖ ਤਾਂ ਹੋਣਾ ਹੀ ਆ।
ਉਹਦਾ ਕਰਨੀ ਪੈਣੀ ਸਪਰੇਅ ਦਾ।
ਹੂੰ।
ਸਤਿ ਸ੍ਰੀ ਅਕਾਲ ਜੀ।
ਹੂੰ, ਕਿਆ ਹੋ ਗਿਆ? ਜੱਕ ਖਰਾਬ ਹੋ ਗਿਆ ਫੋਨ।
ਉੱਥੇ ਜਾ, ਮੇਰੇ ਫੋਨ ਦਾ ਜੱਕ ਖਰਾਬ ਹੈ।
ਹਾਂ, ਫਿਰ ਕੀ ਹੋ ਗਿਆ?
ਕਈ ਕੰਮ ਆ ਪਵਾਉਣਾ ਉਹਦਾ ਹੁਣ। ਹੁਣ ਕੱਲ ਨੂੰ ਕਿਆ ਨਾਮ ਦਾ, ਧੀਰਾ ਨਾਮ ਦਾ
ਡੱਡੂ ਜਾਰ ਲਿਆ ਨੇ।
ਹੂੰ, ਤੀਰਾ
ਬੇਲੇ ਵਾਲੇ ਮੁੰਡੇ ਦਾ, ਧੀਰਾ ਰਣਧੀਰ ਸਿੰਘ, ਉਹਦੇ ਬਾਅਦ ਲੈ ਕੇ ਜਾਂਦੇ ਉਹਨੂੰ ਹਸਪਤਾਲ ਨੂੰ ਕੱਲ ਨੂੰ ਦਾਖਲ ਕਰਾ ਕੇ ਆਉਂਦੇ ਆ।
ਰਣਧੀਰ ਸਿੰਘ ਕਰਾ ਉੱਥੇ ਦਾਖਲ ਉਹਨੂੰ। ਹੂੰ।
ਜਦੇ ਪਾ ਲੈਣਾ ਉਹਨੇ ਯਾਰ, ਆਪੇ ਪਾਉਂਦਾ।
ਕਲਾਕਾਰ ਬੰਦਾ ਉਹ ਜਦੋਂ ਇੱਕ ਮਿੰਟ ਚ
ਹੈਲੋ,
ਬਸ ਬਸ ਫਿਰ ਪਵਾ ਕੇ ਲਿਆਉਣਾ ਉਹਦਾ ਕੱਲ ਨੂੰ, ਚਾਰਜ ਵੀ ਨਵਾਂ ਲਵਾ ਲਿਆਉਣਾ ਉਹਨੂੰ, ਠੀਕ ਨੀ?
ਆ ਚਾਚੂ ਨਾਲ ਦੁਬਾਰੇ ਤੋਂ
ਹੋਰ ਕੀ, ਸਾਲਾ ਫੋਨ ਜੇ ਖਰਾਬ ਹੋ ਜਾਵੇ ਨਾ ਬੰਦੇ ਐ ਹੋ ਜਾਂਦਾ ਵੀ ਜਿੱਕਣਾ ਸਾਲਾ ਬਈ
ਕੀ ਹੋ ਗਿਆ? ਚੱਲੀਏ।
ਹੱਥ ਬਾ ਹੈ ਨਹੀਂ ਕੋਈ,
ਉਹ ਹਰ ਚੀਜ਼ ਨਹੀਂ ਹੱਥ ਮਾ ਵੀ ਮੁੱਠੀ ਮਾ ਚੀਜ਼ ਸਾਰੀਆਂ ਨਿਕਲ ਗਈਆਂ।
ਖੜ ਜਾ, ਅੱਧਾ ਘੰਟਾ ਖੜ ਜਾ ਬਸ।
ਦੌਰੇ ਪੈਣ ਲੱਗਦੇ ਮੈਨੂੰ ਵੀ ਕਿਆ ਹੋ ਵੀ ਉਹ ਕਿਆ ਹੋ ਗਿਆ ਇਹ।
ਹਾਂ, ਕਿਆ ਹੋ ਗਿਆ ਯਾ ਬੰਦਾ ਬਿਮਾਰ ਹੈ ਨਾ, ਇਦਾਂ ਹੋਣ ਲੱਗ ਜਾਂਦਾ, ਨਸ਼ਾ ਇੱਕ ਕਿਸਮ ਦਾ ਇਹ।
ਆ ਆ ਮੱਕੜ ਕੋਲ ਆ ਗਿਆ।
ਨਸ਼ਾ ਤਕੜਿਆ ਨਸ਼ਾ, ਉਹ ਤਕੜਾ ਨਸ਼ਾ।
ਹੈਂ, ਹੋਰ
ਲੋ ਬਾਈ, ਕੱਲ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦਿਖਾ ਦੇਣੀ।
ਕਿਆ ਦਿਖਾਊਂਗਾ?
ਮੈਂ ਚੱਲੇ ਰੋਪੜ ਨੂੰ।
ਕਿਆ ਹੈ?
ਮੈਂ ਥੋੜੀ ਦੱਸੀ ਦਾ ਤੁਹਾਨੂੰ ਦਿਖਾ ਦੇਣੀ ਕੱਲ ਨੂੰ।
ਕੋਈ ਲਿਆਊਗਾ ਨਾ ਟਰੈਕਟਰ ਦਾ ਨਹੀਂ ਸੌਦਾ ਸੁਦਾ ਕਰ ਲਿਆ ਕੋਈ। ਹਾਂ, ਹੋਰ ਕਿਆ ਚੀਜ਼ ਹੈ?
ਤੂੰ ਕੀ ਗੱਲ ਹੈ?
ਟਰੈਕਟਰ ਨੂੰ ਹੁਣ ਤਾਂ ਇਹ ਦਸ ਹਜ਼ਾਰ ਲਾਇਆ, ਹਜੇ ਕਿੱਥੇ ਜੀ ਰੂਹ ਕਰਨੀ ਟਰੈਕਟਰ ਲੈਣ ਨੂੰ।
ਹਾਂ ਲਾ
ਉਹ ਕਿਆ ਹੈ?
ਕੁਛ ਨਹੀਂ, ਤੁਹਾਨੂੰ ਦੱਸ ਦੂੰਗਾ।
ਹੂੰ ਆਏ ਨਹੀਂ ਦੱਸਣਾ ਇਹਨੂੰ,
ਲੈ ਇਹਨੇ ਦੱਸਣਾ
ਹੂੰ।
ਇਹਦੇ ਟਾਈਮ ਪਰ ਹੀ ਦੱਸਣਾ ਇਹ।
ਉਹ ਹੋਣਾ ਕੁਛ ਨਹੀਂ ਹੋਣਾਗਾ, ਕੁਛ ਨਹੀਂ ਹੋਣਾ।
ਹੈਂ,
ਠੰਡ ਪੈ ਜਾਣੀ ਬਸ।
ਫਰਿੱਜ ਲਿਆਉਣਾ ਇਹਨਾਂ ਨਾਲ ਲਿਆ।
ਲੈ ਫਰਿੱਜ ਲਿਆਉਣਾ ਉੱਤੇ।
ਓਏ ਏਸੀ ਲਿਆਊਗਾ, ਏਸੀ ਏਸੀ ਲਿਆਊਗਾ।
ਏਸੀ ਆ, ਏਸੀ ਹੋਊਗਾ ਭਾਈ।
ਇਹ ਠੰਡ ਕਹਿੰਦਾ ਇਹ ਏਸੀ ਲਿਆਊਗਾ ਮੁੰਡਾ ਇਹ।
ਯਾਰ ਠੰਡ ਕਹਿੰਦਾ ਏਸੀ ਲੈ, ਹਾਂ ਏਸੀ ਲੈ ਕੋਈ ਏਸੀ ਲੈ ਕੇ ਆਊਗਾ।
ਹਾਂਜੀ।
ਹੂੰ, ਲਿਆਓ ਲਿਆਓ।
ਠੰਡ ਤਾਂ ਮੈਂ ਹੀ ਪਾਉਣੀ ਆ ਕੱਲ ਨੂੰ ਪਰਸੋਂ ਮੈਂ ਵੀ ਠੰਡ ਪਾਉਂਦਾ।
ਹੈ
ਕੀ
ਬਾਈ ਆ ਉਹਦੇ ਵੱਲੋਂ ਆਫਰ ਚ ਆਫ ਚੱਲਦਾ।
ਨਾ ਮੇਰੇ ਕੋਲ ਏਸੀ ਹੈਗਾ, ਮੈਂ ਕੋਠੇ 'ਤੇ ਤਾਂ ਕੇ ਠਾਉਣਾ ਬਸ।
ਕਾਹਦੇ ਪਰ
ਕਾਫੀ ਬੰਨੀ
ਦੱਸ ਦੋ ਸਾਨੂੰ ਵੀ ਆਫਰ ਕਾਹਦੇ ਪਰ ਹੈ?
ਕੋਠੇ 'ਤੇ ਆਨਲਾਈਨ
ਆਨਲਾਈਨ ਆਫਰ ਚੱਲਦਾ ਦਸ ਹਜ਼ਾਰ ਦਾ।
ਹਾਂ,
ਹਰੇਕ ਪਰ ਨਹੀਂ ਹੁੰਦਾ ਹੈਗਾ ਉਹ, ਕਿਸੇ ਕਿਸੇ ਪਰ ਹੁੰਦਾ।
ਮੇਰੇ ਪਰ ਹੈਗਾ ਇਹ।
ਪਰ ਹੋਣਾ ਦੁਬਾਰਾ ਚੈੱਕ ਕਰ,
ਹਾਂ,
ਇੱਕ ਵਾਰ ਦੇਖ ਕੇ ਦੁਬਾਰਾ ਚੈੱਕ ਕਰ ਲਿਆ ਕਿ ਆਰਡਰ ਕਰਤਾ ਉਹਦੇ ਨਾਲ ਦੀ ਨਾਲ।
ਆਰਡਰ ਕਾਹਨੂੰ ਕਰਨਾ, ਸਾਨੂੰ ਪਤਾ ਹੀ ਨਹੀਂ ਏਸੀਆਂ ਬਾਰੇ।
ਪੰਮੇ ਕੋ ਭੇਜੀ ਹੋਈ ਰਿਪੋਰਟ।
ਪਾਪਾ ਮੇਰੇ ਮੰਗਾਇਆ ਸੀ।
ਨਾ ਕਹਿੰਦਾ ਇੱਕ ਵਾਰ ਉੱਪਰ ਦੇਖ ਆਉਨੇ ਆ ਵੀ ਕਿੱਥੇ ਕ ਬਜਟ ਚੱਲਦਾ, ਫਿਰ ਉਹ ਹਿਸਾਬ ਨਾਲ ਆਪਾਂ ਨੇ।
ਪੰਮੇ ਨੂੰ ਮੈਂ ਬੜਾ ਵਧੀਆ ਦੱਸਿਆ ਸੀ।
ਹੈਂ?
ਡ- ਡੈਕਨ ਦਾ ਸੀ ਦੱਸਿਆ ਮੈਨੂੰ, ਮੈਂ ਉਹਦਾ ਲਈ। ਡੈਕਨ ਕੰਪਨੀ ਹੈ ਨਹੀਂ?
ਅੱਛਾ।
ਡੈਕਨ।
ਹਾਂ।
ਟੌਪ ਦੀ ਕੰਪਨੀ ਹੈ, ਸਾਰਾ ਵਧੀਆ।
ਠੀਕ ਹੈ, ਜਿਹੜਾ ਨਹੀਂ ਜੀ
ਚੱਲ ਜਾਣਾ ਮੈਂ ਹੁਣ ਚੱਲ।
ਮੇਰੇ ਪਤਾ ਸੀ ਹੈਗਾ ਉੱਪਰਲੇ ਕੋਠੇ 'ਤੇ ਲੱਗਿਆ ਵਾ।
ਕਰਦਾ ਹੈਗਾ। ਹਾਂ,
ਉਹ ਤਾਰ ਕੇ ਹੇਠਾਂ ਲਿਆਉਣਾ ਬਸ।
ਉਹ ਤਾਂ ਇਹਨੇ ਲਿਆਉਣੇ ਨੂੰ ਕਹਿੰਦੀ।
ਆਹੋ ਲਿਆਉਂਗਾ, ਹਲੇ ਠੀਕ ਆ, ਹਲੇ ਬਾਹਰ ਤਾਂ ਪੱਖਾ ਵਧੀਆ ਸਾਥ ਦਿੰਦਾ। ਜਦੋਂ ਅਸੀਂ ਆ ਫਿਰ ਲਾ ਹੋ ਜਾਣਾ ਮੇਰੇ ਤੇ, ਤਾਂ ਕਹਿੰਦਾ ਵੀ ਹਲੇ ਰਹਿਣ ਦੇ।
ਨਾਲੇ ਕਿਆ ਲੋੜ ਹੈ, ਹਾਲ ਤਾਂ ਬਿਮਾਰ ਹੋਣਾ ਕੰਮ, ਹਾਲ
ਹਲੇ
ਹਜੇ ਤਾਂ ਨਹੀਂ।
ਤਾਂ ਪੱਖਾ ਵੀ ਜ਼ੁਕਾਮ ਕਰਦਾ।
ਬ- ਬਾਹਰ ਕਰਦਾ, ਮੈਂ ਬਾਹਰੇ ਪੈਣਾ।
ਪੱਖਾ ਪੱਖਾ ਵੀ ਜ਼ੁਕਾਮ ਕਰਦਾ ਨਾ, ਸਾਈਆਂ ਬੰਦ ਹੋ ਜਾਂਦੀਆਂ।
ਉਹ ਯਾਰ ਮੇਰੀ ਸੁਣ ਲੈ ਗੱਲ ਅੱਜ,
ਅੰਦਰ ਬਿਨਾ ਪੱਖੇ ਦੇ ਨੀਂਦ ਵੀ ਨਹੀਂ ਆਉਂਦੀ ਤੇ ਬਿਨਾ ਪੱਖੇ ਦੇ ਅੰਦਰ ਨੀਂਦ ਵੀ ਨਹੀਂ ਆਉਂਦੀ।
ਹਾਂ,
ਨੀਂਦ ਨਹੀਂ ਆਉਂਦੀ। ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਠੰਡ ਆਉਂਦੀ ਯਾਰ।
ਨੀਂਦ ਗਿਆ ਉਹਨੂੰ। ਹਾਂ, ਜਾਂ ਬੰਦ ਕਰ ਦੇ ਉਹਨੂੰ।
ਬਾਰਾਂ ਇੱਕ ਵਜੇ ਮੈਨੂੰ ਉੱਠ ਕੇ ਹਾਂ ਬੰਦ ਕਰਨਾ ਪੈਂਦਾ ਇਹ ਬਾਹਰ ਪੱਖਾ ਪੈ ਮਕਾਂਦਾ ਭੈਣ ਚੋ ਮੈਂ- ਮੈਂ- ਮੱਛਰ ਮੱਛਰ ਬਣਾਉਣਾ ਜਾਣ ਨੂੰ।
ਹੋਰ ਹੋਰ
ਮੈਂ ਹੱਥ ਬਾਹਰ ਕੱਢਿਆ, ਹੱਥ ਪਰ ਮੈਂ ਕਿਹਾ ਦਸ ਦਸ ਬਾਰਾਂ ਮੈਂ ਬੈਠੇ ਮੱਛਰ ਲਾਈਨ 'ਚ।
ਕੀ ਅੰਦਰ ਵੀ ਮੱਛਰ ਥੋੜੇ?
ਬਾਹਰ ਤਾਂ ਮੈਂ
ਅੱਛਾ, ਬਾਹਰ ਤਾਂ, ਅੰਦਰ ਤਾਂ ਮੱਛਰ ਆਉਣਾ ਨਹੀਂ ਚਾਹੀਦਾ, ਜਾਲੀ ਹੈ।
ਅੰਦਰ ਉਹਦੇ
ਫੇਰ ਤਾਂ ਫਿਰ ਫਿਰ ਅੰਦਰ ਗਿਆ, ਫਿਰ ਮੈਂ ਉੱਠ ਕੇ ਮੈਂ ਹੁਣ ਸੰਤਾਪ ਨਾਲ ਹੋਣੀ ਆ ਵੀ ਚਲੋ ਅੰਦਰ।
ਹੂੰ ਮੱਛਰ ਨੇ ਵੀ ਭਾਈ ਹੁਣ ਖਾਣਾ ਹੀ ਹੈ। ਸਾਲ ਛੇ ਮਹੀਨੇ ਨੂੰ ਬੈਠੇ, ਛੇ ਮਹੀਨੇ ਨੂੰ ਬੈਠੇ ਨੂੰ ਹੋ ਗਏ ਹੈ ਕਿ ਨਹੀਂ?
ਮੱਛਰ ਹੁਣ ਕਿਆ ਖਾਵੇ। ਹੂੰ।
ਹੁਣ ਹੁਣ ਚਿੰਬੜਦਾ ਹੀ ਆ, ਉਹਦੇ ਵੀ ਹੁਣ ਸੀਜ਼ਨ ਆ ਗਿਆ।
ਉਹ ਨਾਲੇ ਹੁਣ ਭਾਈ ਉਹਨੂੰ ਰੱਬ ਨੇ ਖੂਨ ਦਿੱਤਾ ਵਾ ਤਾਂ ਖੂਨ ਪੀਣਾ।
ਪੀਣਾ ਹੈ, ਪੀਣਾ ਹੀ ਹੈ।
ਲੈ ਆਪਾਂ ਲਿਆਉਣੀ ਮੈਂ ਮੱਛਰਦਾਨੀ ਲਾ ਕੇ ਡੰਡੇ ਰਗੜ ਦੇਣੀ ਪੱਕੀ।
ਅੱਛਾ।
ਦਿਖਾਏ ਵੜ ਕੇ ਮੈਨੂੰ ਕਿਸੇ ਪਾਸੇ ਨੂੰ ਯਾਰ ਬਾਹਰ ਪੈਣਾ ਦੀ ਅੱਛਾ ਜੋ ਮਰਜ਼ੀ ਗੱਲ।
ਹਾਂ।
ਬਾਹਰ ਵਰਗੀ ਦੇ ਨਹੀਂ
ਅੰਦਰ ਵਾਲਾ ਨੇ ਅੰਦਰ ਤਾਂ ਕੁਛ ਨਹੀਂ ਅੰਦਰ ਜੋ ਏਸੀ ਤਾਂ
ਏਸੀ ਹੋ ਗਿਆ, ਅੰਦਰ ਹੋ ਗਿਆ, ਬਿਮਾਰ ਕਰਨ ਵਾਲਾ।
ਬਿਮਾਰ ਕਰਨ ਵਾਲਾ ਕੰਮ ਹੈ।
ਬਹੁਤ ਗਲਤ ਹੈ।
ਟੈਂਪਰੇਚਰ ਬੰਦੇ ਦਾ ਹੇਠ ਉੱਪਰ ਕਰ ਦਿੰਦਾ।
ਜਿਹੜਾ ਬਾਹਰਲੀ ਤਾਜ਼ੀ ਹਵਾ ਮਿਲਣੀ ਬੰਦੇ ਨੂੰ, ਹੈ ਕਿ
ਹੂੰ।
ਤਾਜੀ ਕਿਆ ਨੀਂਦ ਬਹੁਤ ਵਧੀਆ ਆਉਂਦੀ ਬਾਹਰ।
ਨਹੀਂ? ਹੋਰ
ਮੈਂ ਕੱਲ੍ਹ ਨੂੰ ਦੇਖਦਾ ਵੀ ਲਿਆਵਾਂ, ਫਿਰ ਪੱਖੇ ਲਾਉਣ ਦੀ ਲੋੜ ਨਹੀਂ, ਫਿਰ ਤਾਂ ਪੱਖਾ ਕਰਦੇ ਬੰਦ, ਕੱਲੀ ਮਸਾਂ ਲਾ ਲਾ।
ਜਦ ਸਾਲੀ ਬਾਹਰਲੀ ਹਵਾ ਬੰਦ ਹੋ ਜਾਂਦੀ, ਫਿਰ ਅੰਦਰ ਨੂੰ ਵੀ ਨੱਠਦੇ ਆ। ਇਹ ਗੱਲ ਇੱਕ ਇੱਕ ਤੇ ਤਾਂ ਨਹੀਂ ਹੈਗੀ।
ਇਹ ਜਿਹੜਾ ਜਿਹਨੂੰ ਏਸੀ ਦਾ ਸੁੱਖ ਪੈ ਗਿਆ ਨਾ,
ਉਹ ਕਿੱਥੇ?
ਉਹ ਔਖਾ, ਉਹ ਬੈੱਡ ਤੇ ਉੱਠਣਾ ਔਖਾ ਫਿਰ।
ਉਹਦਾ ਔਖਾ।
ਹਾਂ ਯਾਰ, ਸ਼ੁਰੂ ਤੋਂ ਹੀ ਨਾ ਲਾ ਹੁਣ
ਹਾਂ।
ਲਾਏ ਨਾ ਏਸੀ, ਲਾਓ ਹੀ ਨਾ, ਮੇਰੇ ਹਿਸਾਬ ਨਾਲ ਲਾਓ ਹੀ ਨਾ।
ਏਸੀ ਲਾਇਆ ਹੀ ਨਾ ਸ਼ੁਰੂ ਤੋਂ ਹੀ, ਫੇਰ ਤੇਰਾ ਕੰਮ ਚੱਲ ਜਾਣਾ। ਜੇ ਤੂੰ ਚਾਰ ਦਿਨ ਏਸੀ ਮੈਂ ਪੈਗਾ, ਫੇਰ ਤਾਂ ਏਸੀ ਮੈਂ ਬੈਠਣਾ ਹੈ ਕਿ ਨਹੀਂ?
ਮੱਛਰਦਾਨੀ ਹਾਂ ਵਧੀਆ।
ਹੂੰ।
ਇੱਕ ਉਹ ਉਹ ਆਉਂਦੀ ਆਟੋਮੈਟਿਕ ਮੱਛਰਦਾਨੀ ਵੀ ਖੋਲ ਕੇ ਆਏ ਆਪਾਂ ਤਾਂ ਡੰਡੇ ਲਾਉਣੇ ਪੈਂਦੇ ਆ, ਉਹ ਬਸ ਸੈੱਟ ਹੋਣੀ ਮੰਜੇ ਪਰ ਤੇਰੇ, ਜੇ ਜਿੱਪ ਖੋਲ ਵਿੱਚ ਵੜ ਜਾ, ਜਿੱਪ ਖੋਲ ਬਾਹਰ ਆ ਜਾ।
ਉਹ ਆਉਂਦੀ ਹੈ। ਅੱਛਾ ਇਹ
ਹੂੰ।
ਛੋਟੀ ਮੱਛਰ ਨਹੀਂ ਵੜਦਾ, ਮੰਜੇ ਸੈੱਟ ਹੁੰਦੀ ਆ।
ਮੱਛਰ ਬੜੇ ਮੰਨਾ, ਮੱਛਰ ਬੜੇ। ਅੱਛਾ,
ਹੁਣ ਉਹੀ ਦੇਖਦਾ ਮੈਂ ਲਿਆਉਣੀ ਆ। ਵੀਡੀਓ ਦੇਖੀ ਸੀ ਮੈਂ ਤਾਂ ਇੱਕ, ਬੜੀ ਘੈਂਟ ਲੋਟ ਆਈ ਦੀ।
ਦੁੱਲੇ ਨੂੰ ਕਹਿੰਦੇ ਆ
ਦੁੱਲਾ ਮਸਾਂ ਹੀ ਬਣਾਊਗਾ ਸਾਡੀ।
ਦੁੱਲੇ ਨੂੰ ਕਾ ਦੂਈ
ਦੇ ਛੇ ਪਾ ਵਾਲੇ, ਛੇ ਪਾ ਵਾਲੇ ਮਿੱਜੇ ਬਣਾ ਲੈਣੀ।
ਹੈਂ
ਦੁੱਲੇ ਨੂੰ ਕਾ ਪੱਕੀ ਬਣਾ ਦੇ ਦੂਈ ਜਾਲੀ ਲਾ ਕੇ
ਤੂੰ ਵਾਲੀ ਲਾ ਕੇ ਬਣਾ ਦੇਗਾ ਪੱਕੀ ਉਹ।
ਚੌਰਸ ਬਣਾ ਦੇ ਹੋਣੀ
ਦੂਜੀ ਉਹ
ਇੱਕ ਲਾ ਦੇ ਟਾਕੀ, ਇੱਕ ਲਾ ਦੇ ਟਾਕੀ ਆਈ ਖੁੱਲਣੇ ਵਾਲੀ, ਖੁੱਲਣੇ ਟਾਕੀ ਵੜ ਵਿੱਚ ਮੈਂ ਕੁੰਡੀ ਲਾ ਅੰਦਰ ਲੈ ਗਿਆ।
ਐ ਐ ਟੱਕਾ ਹੋਈ ਲਾ ਲਿਆ।
ਟਰਾਲੀ ਮੰਗੂ ਹੈ, ਟਰਾਲੀ ਲਗਾ ਮੰਗਾ ਦੇ ਪੱਕਾ ਹੀ ਹੈ।
ਹੋ ਗਿਆ।
ਬੰਦੇ ਚਾਹੀਦੀ ਆ, ਤੂੰ ਮੰਜੇ ਪਰ ਰੱਖ ਲੈ ਬਸ
ਹਾਂ ਉਹੀ ਹੈ, ਚੀਜ਼ ਉਹੀ ਹੈ।
ਮਿੰਜੇ ਬਣਾ ਰੱਖਣੀ ਤੈਨੂੰ ਕਹਿੰਦਾ ਪੱਕੀ ਉਹ ਬਿਲਡ ਕਰ ਦੇਵੇ ਉੱਪਰ
ਮੰਜੇ ਪਰੇ।
ਛੇ ਪਾ ਵਾਲੇ ਪਰ ਪ- ਪੱਕੀ ਉਹ ਬਾਹਰ ਇੱਕ ਸਾਈਡ ਟਾਕੀ ਲਵਾ ਲਾ ਬਸ।
ਹੂੰ।
ਮੁੱਕਣੀ ਆਪਣੀ ਵੜ ਬੰਦ ਕਰ ਲਾ ਉਹਨੂੰ। ਮੱਛਰ ਕਿੱਥੇ ਆਜੂ ਸਾਲਾ? ਮੱਕੀ ਨਾਲ ਮੱਛਰ ਕਿੱਥੇ ਆਜੂ?
ਹਟ ਜਾ ਹਟ ਜਾ, ਮੱਛਰ ਆ ਜਾਂਦਾ ਏ। ਮੱਛਰ ਤਾਂ ਨਾ ਪੁੱਛ।
ਬੱਦਲ ਦੇਖ ਲਾ, ਮੈਂ ਇੱਧਰ ਦਾ ਗੂੜਾ ਹੋ ਗਿਆ ਫਿਰ।
ਚਾਚੇ ਕਿਆ ਦੱਸਦਾ ਗੱਗਾ ਨਾ ਹੈ ਨੀ ਮੀਂਹ।
ਇਹ ਤਾਂ ਹੈ ਨਹੀਂ, ਕਿਆ ਕਰੀਏ?
ਗੱਗੇ ਡੈਡੀ ਬਚਨ ਕਰ ਗਿਆ, ਕਹਿੰਦਾ ਤੂੰ ਪਾਣੀ ਨਾ ਲਾਈ ਗੰਨੇ ਨੂੰ।
ਕਾਹਦਾ ਕਰ ਗਿਆ ਫੇਰ ਉਹਦਾ ਵਜਨ ਸੱਚਾ ਵੀ ਹੋ ਜਾਂਦਾ।
ਕਹਿੰਦਾ ਮੀਂਹ ਦੱਸਿਆ ਹੋਇਆ। ਹੂੰ ਹੂੰ
ਹਾਂ, ਕੋਈ ਪਤਾ ਨਹੀਂ ਹੈਗਾ।
ਮੀਂਹ ਨਹੀਂ ਪੈਂਦਾ। ਦੇਖ ਲਿਓ ਚਲੋ।
ਤੁਸੀਂ ਪਤਾ ਨਹੀਂ ਕਿਹੜਾ ਨੈੱਟ ਦੇਖੀ ਜਾਂਦੇ ਹੋ, ਨੈੱਟ ਇੱਧਰ ਨੈੱਟ ਵੀ ਪਵਾ ਦਿੰਦਾ।
ਹਾਂ,
ਚੱਲ ਦੇਖਦੇ ਚੱਲ।
ਹਾਂ,
ਅੱਜ ਕਿੰਨੀ ਹੋ ਗਈ? ਛੱਬੀ ਸਤਾਈ।
ਮੀਂਹ ਨਹੀਂ ਪੈਂਦਾ ਚ।
ਅਖੌਰਾ ਹੈਗਾ ਤੇ ਆ ਫਿਰ
ਇਹ ਇਹ ਯਾਰ ਜਦ ਨਾ ਆਹ ਕਣਕਾਂ ਆਉਂਦੀਆਂ, ਹਰੇਕ ਸਾਲ ਐ ਹੁੰਦੇ ਹੁੰਦਾ ਇਹ ਖੌਰਾ ਜਿਹਾ।
ਆ ਹੋਲੇ ਜਿਹੇ ਨੂੰ ਹੋ ਜਾਂਦਾ ਇਹ,
ਇਹ ਖੌਰਾ ਜਿਹਾ ਹੁੰਦੀ ਹੁੰਦਾ ਇਹ।
ਖੇਤ ਚਤਰਾਈਆਂ ਕਰਨੀਆਂ,
ਹੋਲੇ ਜਿਹੇ ਨੂੰ ਹੋ ਜਾਂਦਾ।
ਹਾਂ, ਹੁਣੀ ਹੋਣਾ ਇਹਦਾ ਖੌਰਾ। ਇਹਨਾਂ ਡਰਾਉਣਾ ਹੀ ਪੂਰਾ ਪੈਣਾ ਵੀ ਹੈ ਨਹੀਂ।
ਵਾ ਹੋਲਾ ਮਾ ਹੋਰ ਪੈਣਾ ਵੀ ਹੈ ਨਹੀਂ, ਜੇ ਆਇਆ ਤਾਂ ਹਵਾ ਵੀ ਨਾਲ, ਇਹ ਵੀ ਗੱਲ ਹੈ ਨਾਲ।
ਮਾੜਾ ਮੋਟਾ ਕਿਤੇ ਪੈ ਗਿਆ ਛਿੱਟਾ ਜਿਹਾ, ਹਾਂ ਉਹਦਾ ਕੋਈ ਚੱਕਰ ਨਹੀਂ।
ਛਿੜਕਾ ਪੈਣਾ, ਚਤਰਾਈਆਂ ਕਰਨੀਆਂ ਨੇ ਇਹਨੇ, ਚਤਰਾਈਆਂ ਕਰਨੀਆਂ।
ਇਹ ਹਰੇਕ ਸਾਲ ਆਇਆ ਹੁੰਦਾ।
ਛਿੜਕਿਆ ਤਾਂ ਅੱਜ ਵੀ ਗਿਣੀਆਂ ਗਿੱਲੀਆਂ।
ਹਾਂ,
ਬਾਕੀ ਜੇ ਹੁਣ ਪੈ ਗਿਆ ਫਿਰ ਛੁੱਟੀ ਆ, ਫਿਰ ਫਿਰ ਛੁੱਟੀ ਹੋਣੀ ਪਤਾ ਕਣਕਾਂ ਮੂੰਹ ਭਾ ਗਿਰਨੀਆਂ ਨੇ।
ਹਾਂ ਹਾਂ, ਉਹ ਵੀ ਗੱਲ, ਪਰ ਪਰ ਪਿਛਲੇ ਸਾਲ ਪੱਕਾ ਪੈ ਗਿਆ ਤੇ ਜ਼ਿਆਦਾ ਉਹ ਤਾਂ ਕਣਕਾਂ ਤਾਂ ਬਚ ਗਈਆਂ, ਜਾਂ ਕਣਕਾਂ ਠੀਕ ਦੀਆਂ
ਪਿਛਲੀ ਪਿਛਲੀ ਵਾਰ ਪੈ ਨਹੀਂ ਗਿਆ ਪਿਛਲੀ, ਪਰ ਇੱਕ ਗੱਲ ਆ, ਕਣਕਾਂ ਨੁਕਸਾਨ ਨਹੀਂ ਕਰਿਆ ਉਹਨੇ।
ਵਜਨ ਚ ਦੀਆਂ।
ਵਜਨ ਜਿੱਤੀਆਂ ਕਣਕਾਂ, ਤਾਂ ਕਰਕੇ ਬਚ ਗਈਆਂ ਕਣਕਾਂ।
ਹੂੰ ਕਾਕਾ ਠੀਕ ਹੈ, ਕਿਸੇ ਦਾ ਨੁਕਸਾਨ ਚੱਲ ਹੋਇਆ, ਪਰ
ਹਾਂ
ਆਏ ਤਾਂ ਹੋਇਆ ਨਹੀਂ ਹੈਗਾ।
ਜ਼ਿਆਦਾਤਰ ਹੋਇਆ ਨਹੀਂ ਨੁਕਸਾਨ।
ਗੱਗੇ ਦੇਖ ਯਾਰ, ਪਿਛਲੀ ਵਾਰ ਕਣਕ ਵੀ ਮੇਰੀ ਚੰਗੀ ਗਿਰੀ ਆ ਇੱਥੇ ਐਨ ਪੂਰੀ,
ਹੂੰ
ਹੂੰ
ਧਾਨ ਵੀ ਮੇਰੇ ਪੂਰੇ ਗਿਰੇ ਆ।
ਹੋਏ ਪੂਰੇ।
ਹਾਂ, ਗੰਨਾ ਵੀ ਮੇਰਾ ਬੇਸੁਰਾ ਹੀ ਗਿਰਿਆ ਇੱਥੇ।
ਹੂੰ
ਐ ਨਹੀਂ ਗਿਰਨੇ ਕੋਲ, ਮੈਂ ਤਾਂ ਡਰੀਦਾ ਬਸ।
ਠੀਕ ਹੈ ਜੀ।
ਸਿੱਧੀ ਚੀਜ਼ ਕੋਈ ਵੱਡੀ ਨਹੀਂ ਖੜੀ ਅੱਜ ਤੱਕ ਅਸੀਂ, ਗਿਰ ਜਾਂਦੀ ਆ, ਪਤਾ ਨਹੀਂ ਕਿਆ ਸੀਨ ਉਹ ਸਵਾ ਚੌ
ਉਹ ਚ ਪਾਣੀ ਪਾਤਾ ਚ
ਹੈਂ, ਪਾਇਆ
ਠੀਕ ਆ।
ਸਕ ਸਕ ਸਕਾ ਆਉਂਦੀ ਉਹਨਾਂ ਨੂੰ,
ਪਾਣੀ ਸਵੇਰੋਂ, ਸਵੇਰੋਂ ਪਾਣੀ ਪਾਇਆ।
ਨਹੀਂ ਇਹਨਾਂ ਨੇ ਮੀਂਹ ਪਾਉਣਾ ਜਦ ਤੱਕ ਨੱਸ ਨੂੰ ਕੱਢ ਰੱਖਿਆ ਪਾਣੀ ਦੋਵੇਂ ਪੀਪੀ ਅੱਜ ਪਾਇਆ।
ਨਹੀਂ ਪਾਉਣਾ ਯਾਰ, ਜਿਹੜਾ ਪੱਤਾ ਨਿਕਲਿਆ ਹੁੰਦਾ ਨਾ ਚੀਜ਼ ਨੂੰ,
ਮੈਨੂੰ ਲੱਗਦਾ ਵੀ ਸੁੱਕ ਨਾ ਜਾਵੇ ਇਹ,
ਹਾਂ,
ਚੀਜ਼ ਬਹੁਤ ਔਖੀ ਹਰੀ ਹੁੰਦੀ ਹੈ।
ਬਹੁਤ ਔਖੀ।
ਪਪੂਲਰਾਂ ਦੇ ਪਪੂਲਰ ਦੇਖੀ ਨਾ ਤੇ ਗੌਰ ਕਰੀ ਉਹਨਾਂ ਦੀ,
ਇਹਨਾਂ ਨੂੰ ਪਤਾ ਨਿਕਲਿਆ
ਕਿਹਦੇ ਨਿਕਲਿਆ
ਕਿਹਦੇ।
ਸਾਹਿਬ ਜੋਧਾ ਦਾ
ਉਹ ਤੂੰ ਆਹੀ ਚ ਪਾ ਪਾਣੀ ਸਵੇਰੇ ਪਾਇਆ ਚ ਪਾਣੀ ਚ ਤਾਂ
ਅੱਛਾ ਸਾਹਿਬ ਜੀ ਪਾਤਾ।
ਕਿਹਦੇ ਇਹ ਮੈਂ ਚਾਰ ਬਾਲਟੇ ਸਿੱਟ ਲੀਆਂ।
ਇਹ ਚ ਬਸ ਠੀਕ ਹੈ ਫਿਰ। ਮੈਂ ਉਹ ਲੱਗਿਆ ਪੱਤਾ, ਉਹ ਦੇਖ ਪੱਤਾ ਪਹਿਲੇ ਨੂੰ ਹੋ ਗਿਆ ਤੇਰਾ।
ਨਹੀਂ
ਪੱਤਾ ਕਾਲਾ ਜਿਹਾ ਹੁੰਦਾ ਯਾਰ, ਨਿਕਲ ਕੇ ਕਾਲਾ ਜਿਹਾ ਹੁੰਦਾ
ਇੱਧਰ ਦੂਸਰੇ ਦੂਏ ਵਾਲਾ ਦੂਏ ਵਾਲਾ ਦੇਖ, ਦੂਏ ਵਾਲਾ ਉਹ ਜਿਹੜਾ ਥੈਸ਼ ਕੋਲ ਹੈ।
ਇੱਧਰ ਨਹੀਂ ਨਹੀਂ
ਹਾਂ, ਉਹਦਾ ਪੱਤਾ ਮੈਨੂੰ ਲੱਭਿਆ ਬਲੇ ਹੋਇਆ ਵਾ।
ਹੋਇਆ ਪਿਆ।
ਪਾਣੀ ਗੇਰ ਉਹਨੂੰ ਭਾਈ,
ਗੇਰ ਦਾ ਪਾਣੀ ਹੁਣ ਦੋ ਦੋ ਚਾਰ ਦਿਨ ਫੇਰ ਪਾਉਂਦਾ ਹੋ ਗਿਆ।
ਕਿਉਂਕਿ ਇਹ ਮਿੱਟੀ ਦੇ ਹੇਠਾਂ ਹੀ ਪੋਲਣਾ ਮਿੱਟੀ ਦੇ ਨਾ ਪਾਣੀ ਥੋੜੀ ਆ।
ਉਹ ਐ ਨਹੀਂ ਜਾਲੀ ਖੋਲ ਕੇ ਹੁੰਦੇ ਆ ਉਹ ਚਾਰ ਨਾਟਾਂ
ਜਾਂਦੇ ਆ ਖੜਾਉਣ
ਖੜਾਉਣਾ ਗਿਆ, ਉਹ ਦੇ ਦੋ ਖੋਲ ਕੇ।
ਬੋਲੇ ਇੱਧਰ ਹੀ ਟਾਈਮ ਲੱਗਦਾ, ਕਿਆ ਕਰੀਏ।
ਉਹ ਟਾਈਮ ਕਿਆ ਖੜਾਇਆ ਜਾ ਕੇ ਉੱਥੇ ਆਪੇ ਸਵਾਲ ਉਹਨੇ ਜਿੱਦਣ ਜਿੱਦਣ
ਉਹ ਕਹਿੰਦਾ ਇਹ ਖੜਾ ਦੋ ਉਰੇ।
ਖੜਾਉਣਾ ਇਹਦਾ ਕਹਿੰਦਾ ਖੜਾਉਣ ਤਾਂ ਜਗ੍ਹਾ ਨਹੀਂ,
ਕਣਕ ਆ ਗਈ ਫਿਰ ਤਾਂ ਮੂੰਹ ਵੱਲ ਦੇਖਣਾ।
ਹਾਂ
ਕਹਿੰਦਾ ਟਰੈਕਸ਼ਨ ਲਿਆ ਬਜਾਨਾ ਖੜਾ ਜਾ, ਕਹਿੰਦਾ ਫਿਰ ਆਪਣਾ ਫਿੱਟ ਕਰਾ ਲਈ ਜੀ।
ਹਾਂ, ਉਰੀ ਤੇ ਖੋਲ ਕੇ ਦੇ ਦੇ ਚਾਰ ਨਾਟਾਂ ਵਿੱਚ, ਤੁਸੀਂ ਉਹਦੇ ਚਾਰ ਨਾਟਾਂ ਵਿੱਚ ਹੈ।
ਮੈਂ ਤਾਂ ਕਹਿੰਦਾ ਖੋਲ ਲੈ ਜਾ ਜਾ ਸਵੇਰੇ ਤੇ ਖੋਲਦੇ ਆ ਜਾ, ਸਵੇਰੇ ਖੋਲਦੇ ਸਵੇਰੇ ਦੁੱਲੇ ਵੀ ਲਾ ਲਿਆਉਣਾ ਮੈਂ ਉੱਥੇ ਤੇ ਜਿੱਥੇ
ਹੋਰ ਕਿਆ।
ਹਾਂ
ਖੋਲ ਕੇ ਉਹਦੇ ਮੋਟਰਸਾਈਕਲ ਛੱਡਿਆ ਹੋਣਾ ਉੱਥੇ, ਉਹਨੂੰ ਬਣਾ ਕੇ ਕਿਹਾ ਫਿੱਟ ਕਰ ਜਾ ਬਸ, ਠੀਕ ਨਹੀਂ?
ਹਾਂ, ਹੋਰ ਕਿਆ।
ਹਾਂ ਠੀਕ ਆ, ਨਿਬੜੇ ਕੰਮ।
ਠੀਕ ਆ, ਚਲੋ ਠੀਕ ਹੈ ਜੀ।
ਠੀਕ ਹੈ ਜੀ, ਕੱਲ ਹੁਣ ਸਰੈਸਰ ਬਣਾਉਣ।
ਹਾਂ, ਦੇਖਦੇ ਹਾਂ ਹੁਣ ਕਿਆ ਕਾਰਵਾਈ ਹੈ,
ਹਾਂ ਠੀਕ ਹੈ ਜੀ।
ਕਿਆ ਬਣਦਾ।